ਰੇਲਵੇ ਵੱਲੋਂ ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਖਾਸ ਪ੍ਰਬੰਧ ਕੀਤੇ ਗਏ ਨੇ। ਛਠ ਪੂਜਾ ਦੇ ਮੌਕੇ ਤੇ ਯਾਤਰੀਆਂ ਦੀ ਵਧੇਰੇ ਆਮਦ ਨੂੰ ਪ੍ਰਬੰਧਿਤ ਕਰਨ ਦੇ ਲਈ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਨੇ। ਇਸ ਦੇ ਨਾਲ ਹੀ ਸਟੇਸ਼ਨਾਂ ਤੇ ਯਾਤਰੀਆਂ ਦੀ ਮਦਦ ਲਈ ਹੈਲਪ ਡੈਸਕ ਸਥਾਪਿਤ ਕੀਤੇ ਗਏ ਨੇ। ਸਟੇਸ਼ਨਾਂ ਅਤੇ ਰੇਲ ਗੱਡੀਆਂ ਦੇ ਵਿੱਚ ਸੁਰੱਖਿਆ ਦੇ ਨਜ਼ਰੀਏ ਤੋਂ ਜੀਆਰਪੀ ਅਤੇ ਆਰਪੀਐਫ ਦੇ ਜਵਾਨ ਨੇੜਿਓਂ ਨਜ਼ਰ ਰੱਖ ਰਹੇ ਨੇ। ਭੀੜ ਨੂੰ ਘੱਟ ਕਰਨ ਦੇ ਲਈ ਸਟੇਸ਼ਨਾਂ ਤੇ ਆਟੋਮੈਟਿਕ ਟਿਕਟ ਵੈਂਡਿੰਗ ਮਸ਼ੀਨਾਂ ਲਗਾਈਆਂ ਗਈਆਂ ਨੇ, ਜਿਸ ਰਾਹੀਂ ਯਾਤਰੀ ਖੁਦ ਆਪਣੀ ਟਿਕਟ ਲੈ ਸਕਦੇ ਨੇ। ਰੇਲਵੇ ਅਧਿਕਾਰੀਆਂ ਨੇ ਦੱਸਿਆ ਕਿ ਪਠਾਨਕੋਟ ਕੈਂਟ ਅਤੇ ਪਠਾਨਕੋਟ ਸਿਟੀ ਸਟੇਸ਼ਨਾਂ ਤੇ ਵਾਧੂ ਅਮਲੇ ਦੀ ਤਾਇਨਾਤੀ ਕੀਤੀ ਗਈ ਹੈ। ਜਨਤਕ ਐਲਾਨ ਪ੍ਰਣਾਲੀ ਅਤੇ ਸੰਕੇਤਕ ਮਾਧਿਅਮਾਂ ਰਾਹੀਂ ਯਾਤਰੀਆਂ ਨੂੰ ਸੂਚਨਾ ਦਿੱਤੀ ਜਾ ਰਹੀ ਹੈ। ਜੀਆਰਪੀ ਪਠਾਨਕੋਟ ਦੇ ਐਸਐਚਓ ਅਸ਼ੋਕ ਕੁਮਾਰ ਨੇ ਦੱਸਿਆ ਕਿ ਛਠ ਪੂਜਾ ਨੂੰ ਲੈ ਕੇ ਜੰਮੂ ਤੋਂ ਆਉਣ ਵਾਲੀਆਂ ਰੇਲ ਗੱਡੀਆਂ ਦੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ।
ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤਾਂ ਕਿ ਜੋ ਅਹ, ਜਿਹੜਾ ਛਠ ਪੂਜਾ ਦਾ ਜਿਹੜਾ ਰਸ਼ ਜਿਹੜਾ ਆ ਕਾਫੀ ਜ਼ਿਆਦਾ ਆ ਤੇ ਜਿਹੜਾ ਪੈਸੇਂਜਰ ਜਿਹੜੇ ਆ ਉਹ ਅਮਨ ਅਮਾਨ ਦੇ ਨਾਲ ਜਿਹੜੇ ਆ ਉਹ ਆਪਣੀ ਮੰਜ਼ਿਲ ਤੇ ਜਿਹੜਾ ਆ ਪਹੁੰਚ ਸਕਣ। ਅਸੀਂ ਇੱਥੇ ਅਹ, ਕਾਫੀ ਜ਼ਿਆਦਾ ਜੀਆਰਪੀ, ਆਰਪੀਐਫ ਔਰ ਜ਼ਿਲ੍ਹਾ ਪੁਲਿਸ, ਐਂਟੀ ਸੈਬੋਟੇਜ ਟੀਮਾਂ ਜਿਹੜੀਆਂ ਉਹ ਵੱਧ ਤੋਂ ਵੱਧ ਜਿਹੜੀਆਂ ਚੈਕਿੰਗ ਕਰ ਰਹੀਆਂ ਨੇ ਤੇ ਅਸੀਂ ਜਿਹੜੇ ਆ ਉਹ ਪਲੇਨ ਕਲੋਥ ਦੇ ਵਿੱਚ ਵੀ ਆਪਣੇ ਜਿਹੜੇ ਆ ਉਹ ਅਹ, ਮੁਲਾਜ਼ਮ ਜਿਹੜੇ ਡਿਊਟੀ ਤੇ ਲਗਾਏ ਜਾ ਸਕਦੇ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ।